ਦੋਸਤੋ, ਮੈਂ ਤੁਹਾਡਾ ਆਪਣਾ Dr.Inderjeet kamal ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ, ਜਿਹੜੀ ਕਿ ਬਲਗਮੀ ਜਾਂ ਸੁੱਕੀ ਖਾਂਸੀ ਨੂੰ ਤੁਹਾਨੂੰ ਝਟਪਟ ਆਰਾਮ ਦੇਵੇਗੀ। ਅੱਜ ਕੱਲ੍ਹ ਸਾਡੇ ਖਾਣ ਪੀਣ ਬਹੁਤ ਗਲਤ ਹੋ ਗਏ ਨੇ, ਜਿਵੇਂ ਨਕਲੀ ਘਿਓ, ਤੇਲ ਅਤੇ ਬਾਹਰ ਦਾ ਖਾਣਾ ਖਾਣ ਨਾਲ ਅਕਸਰ ਹੀ ਲੋਕ ਖੰਘ ਦੇ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਦਾ ਗਲਾ ਖਰਾਬ ਹੋ ਜਾਂਦਾ ਹੈ। ਤੇ ਇਹਦੇ ਵਾਸਤੇ ਇੱਕ ਘਰੇਲੂ ਚੀਜ਼ਾਂ ਤੋਂ ਹੀ ਬਣਾਈ ਗਈ, ਘਰੇਲੂ ਮਸਾਲਿਆਂ ਤੋਂ ਬਣਾਈ ਗਈ ਰੈਮਡੀ, ਜਿਹੜੀ ਕਿ ਦਵਾਈ ਤੁਹਾਨੂੰ ਦੱਸਣ ਜਾ ਰਿਹਾ ਹਾਂ, ਜਿਹੜੀ ਬਹੁਤ ਹੀ ਕਾਰਗਰ ਹੈ। ਭਾਵੇਂ ਉਹ ਖਾਂਸੀ ਸੁੱਕੀ ਹੋਵੇ ਤੇ ਭਾਵੇਂ ਬਲਗਮ ਵਾਲੀ ਹੋਵੇ, ਉਹਨੂੰ ਦੋਵਾਂ ਵਿੱਚ ਹੀ ਫਾਇਦਾ ਕਰਦੀ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਪੈਂਦੀਆਂ ਨੇ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਸਾਡੀ ਛਾਤੀ ਵਿੱਚ ਜੰਮੀ ਬਲਗਮ ਨੂੰ ਪਤਲੀ ਕਰਕੇ ਬਾਹਰ ਕੱਢਦੀ ਹੈ ਤੇ ਛਾਤੀ ਨੂੰ ਸਾਫ਼ ਕਰਦੀ ਹੈ, ਜਿਸ ਨਾਲ ਸਾਨੂੰ ਖਾਂਸੀ ਤੋਂ ਨਿਜਾਤ ਮਿਲਦੀ ਹੈ। ਇੱਕ ਹੈ ਛੋਟੀ ਇਲਾਚੀ। ਛੋਟੀ ਇਲਾਚੀ, ਹਰੀ ਇਲਾਚੀ ਦੇ ਦਾਣੇ ਪਾਉਣੇ ਨੇ। ਇਹ ਸਾਡੇ ਗਲੇ ਦੇ ਵਿਚਲੇ ਇਨਫੈਕਸ਼ਨ ਨੂੰ ਖਤਮ ਕਰਦੀ ਹੈ, ਗਲੇ ਵਿੱਚ ਰਹੀ ਸੁਰਸੁਰਾਹਟ ਖਤਮ ਹੁੰਦੀ ਹੈ ਤੇ ਸਾਨੂੰ ਖਾਂਸੀ ਤੋਂ, ਖੰਘ ਤੋਂ ਨਿਜਾਤ ਮਿਲਦੀ ਹੈ। ਇੱਕ ਇਹਦੇ ਵਿੱਚ ਪੈਂਦਾ ਹੈ ਕਾਲਾ ਨਮਕ। ਕਾਲਾ ਨਮਕ ਸਾਡੀਆਂ ਸਾਹ ਵਾਲੀਆਂ ਨਾਲੀਆਂ ਨੂੰ ਸਾਫ਼ ਕਰਦਾ ਹੈ, ਖੁੱਲ੍ਹਾ ਕਰਦਾ ਹੈ। ਉਹ ਜਿਹੜੀਆਂ ਸੁੰਗੜ ਚੁੱਕੀਆਂ ਹੁੰਦੀਆਂ ਨੇ ਬ੍ਰੌਂਕਾਈਟਸ ਦੇ ਕਾਰਨ, ਉਹਨਾਂ ਨੂੰ ਖੋਲ੍ਹਦਾ ਹੈ ਤੇ ਸਾਫ਼ ਕਰਦਾ ਹੈ। ਇਸ ਕਰਕੇ ਸਾਨੂੰ ਖਾਂਸੀ ਵਿੱਚ ਬਹੁਤ ਰਾਹਤ ਦਿਵਾਉਂਦਾ ਹੈ। ਇੱਕ ਇਹਦੇ ਵਿੱਚ ਪੈਂਦੀ ਹੈ ਅਜਵਾਇਣ। ਅਜਵਾਇਣ ਸਾਡੇ ਹਾਜ਼ਮੇ ਵਾਸਤੇ ਵੀ ਬਹੁਤ ਤੰਦਰੁਸਤ ਹੈ ਅਤੇ ਸਾਡੇ ਫੇਫੜਿਆਂ ਵਿੱਚ ਜੰਮੀ ਬਲਗਮ ਨੂੰ ਬਾਹਰ ਕੱਢਦੀ ਹੈ ਅਤੇ ਸਾਡੇ ਸਾਹ ਲੈਣਾ ਸੌਖਾ ਕਰਦੀ ਹੈ ਤੇ ਇਹ ਵੀ ਸਾਡੇ ਵਾਸਤੇ ਬਹੁਤ ਮੁਫੀਦ ਚੀਜ਼ ਹੈ ਤੇ ਖੰਘ ਨੂੰ ਸਾਡੇ ਤੋਂ ਛੁਟਕਾਰਾ ਦਿਵਾਉਂਦੀ ਹੈ। ਪੰਜਵੇਂ ਨੰਬਰ ਤੇ ਆਉਂਦਾ ਹੈ ਅਦਰਕ। ਅਦਰਕ ਅਸੀਂ ਪੁਰਾਣੇ ਜ਼ਮਾਨੇ ਤੋਂ ਵੇਖਦੇ ਆ ਰਹੇ ਹਾਂ ਕਿ ਸਾਡੇ ਬਜ਼ੁਰਗ ਅਦਰਕ ਦਾ ਪਾਣੀ ਕੱਢ ਕੇ ਸ਼ਹਿਦ ਨਾਲ ਮਿਲਾ ਕੇ ਖੰਘ ਵਾਲੇ ਨੂੰ ਗਰਮ ਪਾਣੀ ਨਾਲ ਦਿੰਦੇ ਸਨ ਤੇ ਖੰਘ ਤੋਂ ਬਹੁਤ ਜਲਦੀ ਰਾਹਤ ਮਿਲਦੀ ਸੀ। ਤੇ ਆਓ ਜਾਣਦੇ ਹਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਗੁੜ ਦੇ ਵਿੱਚ ਮਿਲਾ ਕੇ ਕਿਵੇਂ ਇਹਦੀ ਦਵਾਈ ਤਿਆਰ ਕਰਨੀ ਹੈ, ਕਿਵੇਂ ਉਹਦਾ ਸੇਵਨ ਕਰਨਾ ਹੈ। ਬੇਸ਼ੱਕ ਕੋਈ ਬਜ਼ੁਰਗ ਹੋਵੇ, ਬੱਚਾ ਹੋਵੇ, ਜਵਾਨ ਹੋਵੇ, ਕੋਈ ਵੀ ਇਸ ਦਵਾਈ ਨੂੰ ਲੈ ਸਕਦਾ ਹੈ ਤੇ ਆਪਣੀ ਖੰਘ ਤੋਂ ਨਿਜਾਤ ਪਾ ਸਕਦਾ ਹੈ। ਇਹ ਨੇ ਜੀ ਪੰਜ ਚੀਜ਼ਾਂ। ਪਹਿਲੀ ਇੱਕ ਚਮਚ ਕਾਲੀ ਮਿਰਚ, ਦੂਜੀਆਂ ਪੰਜ ਛੋਟੀਆਂ ਹਰੀਆਂ ਇਲਾਚੀਆਂ, ਪਰ ਇਲਾਚੀਆਂ ਦੇ ਬੀਜ ਕੱਢ ਲੈਣੇ ਨੇ, ਇਹਨਾਂ ਦੇ ਛਿਲਕੇ ਨਹੀਂ ਪਾਉਣੇ, ਸਿਰਫ ਬੀਜ ਪਾਉਣੇ ਨੇ। ਇੱਕ ਚਮਚ ਕਾਲਾ ਨਮਕ ਹੈ। ਕਾਲੇ ਨਮਕ ਤੋਂ ਬਾਅਦ ਜਿਹੜੀ ਚੀਜ਼ ਆਉਂਦੀ ਹੈ ਉਹ ਹੈ ਅਜਵਾਇਣ। ਇੱਕ ਚਮਚ ਹੀ ਅਜਵਾਇਣ ਦਾ ਪਾਉਣਾ ਹੈ। ਤੇ ਪੰਜਵੀਂ ਚੀਜ਼ ਜਿਹਦੇ ਵਿੱਚ ਜਿਹੜਾ ਕਿ ਤਾਜ਼ਾ ਅਦਰਕ ਹੋਣਾ ਚਾਹੀਦਾ ਹੈ, ਉਹਨੂੰ ਬਿੱਲੀ ਕਸ਼ ਕਰ ਲਓ। 2 ਚਮਚ ਘੱਟੋ ਘੱਟ ਤਾਜ਼ਾ ਅਦਰਕ ਜਿਹਦੇ ਬਿੱਲੀ ਕਸ਼ ਕੀਤਾ ਹੋਇਆ ਹੋਣਾ ਚਾਹੀਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਮਿਕਸੀ ਵਿੱਚ ਪਾ ਕੇ ਦਰੜ ਫਰੜ ਕਰ ਲਓ ਤੇ ਦਰੜ ਫਰੜ ਕਰਨ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਤਿਆਰ ਹੋ ਜਾਏਗਾ, ਦਰੜ ਫਰੜ ਅਤੇ ਥੋੜ੍ਹਾ ਜਿਹਾ ਗਿੱਲਾ ਹੋਏਗਾ। ਇਹਨੂੰ ਹੁਣ ਤੁਸੀਂ ਇੱਕ ਪਾਸੇ ਰੱਖ ਕੇ ਥੋੜ੍ਹਾ ਜਿਹਾ ਗੁੜ ਲਓ। ਗੁੜ ਬਾਕੀ ਚੀਜ਼ਾਂ ਨਾਲੋਂ ਤਕਰੀਬਨ ਦੁੱਗਣਾ ਹੋਣਾ ਚਾਹੀਦਾ ਹੈ। ਇੱਕ ਬਰਤਨ ਨੂੰ ਗੈਸ ਦੇ ਉੱਤੇ ਰੱਖ ਕੇ ਉਹਦੇ ਵਿੱਚ ਇਹ ਗੁੜ ਪਾ ਲਓ।
ਇੱਕ ਬਰਤਨ ਵਿੱਚ ਗੁੜ ਪਾ ਕੇ ਉਹਨੂੰ ਚੰਗੀ ਤਰ੍ਹਾਂ ਗਰਮ ਕਰੋ। ਜਦੋਂ ਉਹ ਪਿਘਲਣ ਲੱਗ ਜਾਵੇ ਤਾਂ ਜਿਹੜਾ ਇਹ ਮਸਾਲਾ ਤੁਸੀਂ ਤਿਆਰ ਕੀਤਾ ਸੀ ਸਾਰੀਆਂ ਪੰਜਾਂ ਚੀਜ਼ਾਂ ਦਾ, ਉਹਨੂੰ ਪਿਘਲ ਰਹੇ ਗੁੜ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾਓ ਅਤੇ ਉਦੋਂ ਤੱਕ ਹਿਲਾਉਂਦੇ ਰਹੋ ਜਦੋਂ ਤੱਕ ਇਹ ਗੁੜ ਗਾੜ੍ਹਾ ਨਾ ਹੋ ਜਾਵੇ। ਇਹ ਗੁੜ ਨੂੰ ਸੜਨ ਨਹੀਂ ਦੇਣਾ। ਅਗਰ ਇਹ ਗੁੜ ਸੜ ਗਿਆ ਤਾਂ ਇਹਦਾ ਸਵਾਦ ਕਸੈਲਾ ਹੋ ਜਾਏਗਾ ਤੇ ਉਹ ਖਾਣ ਦਾ ਮਜ਼ਾ ਨਹੀਂ ਆਏਗਾ। ਠੰਡਾ ਹੋਣ ਤੋਂ ਬਾਅਦ ਇਹਨੂੰ ਇੱਕ ਕੱਚ ਦੇ ਬਰਤਨ ਵਿੱਚ ਬੰਦ ਕਰਕੇ ਰੱਖ ਲਓ ਤੇ ਸਵੇਰੇ ਸ਼ਾਮ ਅੱਧਾ ਅੱਧਾ ਚਮਚ ਗਰਮ ਪਾਣੀ ਨਾਲ ਖਾਓ। ਸਵੇਰੇ ਇੱਕ ਅੱਧਾ ਚਮਚ ਖਾ ਕੇ ਗਰਮ ਪਾਣੀ ਪੀਓ ਅਤੇ ਰਾਤ ਨੂੰ ਸੌਣ ਲੱਗਿਆਂ ਅੱਧਾ ਚਮਚ ਖਾ ਕੇ ਗਰਮ ਪਾਣੀ ਪੀਓ। ਇਸ ਤਰ੍ਹਾਂ 2-3 ਦਿਨ ਕਰਨ ਨਾਲ ਹੀ ਤੁਹਾਡੀ ਖਾਂਸੀ, ਭਾਵੇਂ ਉਹ ਬਲਗਮ ਵਾਲੀ ਹੋਵੇ ਤੇ ਭਾਵੇਂ ਉਹ ਸੁੱਕੀ ਹੋਵੇ, ਖਤਮ ਹੋ ਜਾਏਗੀ, ਦੂਰ ਹੋ ਜਾਏਗੀ ਤੇ ਤੁਹਾਨੂੰ ਇਸ ਤੋਂ ਰਾਹਤ ਮਿਲੇਗੀ। ਇਹਨੂੰ ਤੁਸੀਂ ਲਗਾਤਾਰ 7-8 ਦਿਨ, 10 ਦਿਨ, 15 ਦਿਨ ਵੀ ਕਰ ਸਕਦੇ ਹੋ ਅਤੇ ਲੋੜ ਪੈਣ ਤੇ ਗਾਹੇ ਬਗਾਹੇ ਵੈਸੇ ਵੀ ਲੈ ਸਕਦੇ ਹੋ ਜਦੋਂ ਤੁਹਾਨੂੰ ਕਿਤੇ ਜ਼ਰੂਰਤ ਪਵੇ, ਭਾਵੇਂ ਕੋਈ ਵੱਡਾ ਲਵੇ, ਭਾਵੇਂ ਕੋਈ ਬੱਚਾ ਲਵੇ, ਭਾਵੇਂ ਕੋਈ ਬਜ਼ੁਰਗ ਲਵੇ। ਧੰਨਵਾਦ ਜੀ।